ਦੋਆਬਾ ਹੋਮਿਓਪੈਥੀ ਸਟੱਡੀ ਸਰਕਲ ਜਲੰਧਰ ਵੱਲੋਂ ਹੋਮਿਓਪੈਥੀ ਦੇ ਬਾਨੀ ਡਾਕਟਰ ਸੈਮੂਅਲ ਹਨੇਮਨ ਦਾ ਦੋ ਸੌ ਉਣੱਤਰਵਾਂ ਜਨਮਦਿਨ ਅੱਜ ਜਲੰਧਰ ਵਿਖੇ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਡਾਕਟਰ ਬਰਿੰਦਰ ਸ਼ਰਮਾ ਨੇ ਹੋਮਿਓਪੈਥੀ ਦੀ ਮਹੱਤਤਾ ਤੇ ਰੋਸ਼ਨੀ ਪਾਈ ਤੇ ਵੱਖ-ਵੱਖ ਬੁਲਾਰਿਆਂ ਨੇ ਡਾਕਟਰ ਹਨੀਮਨ ਦੀ ਜੀਵਨੀ ਤੋਂ ਪ੍ਰੇਰਣਾ ਲੈ ਕੇ ਆਪਣੇ ਜੀਵਨ ਵਿੱਚ ਬਦਲਾਅ ਦੀ ਕੋਸ਼ਿਸ਼ ਤੇ ਜ਼ੋਰ ਦਿੱਤਾ। ਇਸ ਉਪਰੰਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਉੱਘੇ ਹੋਮਿਓਪੈਥਿਕ ਡਾਕਟਰਾਂ ਵੱਲੋਂ ਡਾਕਟਰ ਹਨੀਮਨ ਦੀ ਜੀਵਨੀ ਨਾਲ ਸੰਬੰਧਿਤ ਤੇ ਹੋਮਿਓਪੈਥੀ ਪ੍ਰਣਾਲੀ ਤੇ ਭਾਸ਼ਣ ਦਿੱਤੇ ਗਏ। ਦੁਆਬਾ ਹੋਮਿਓਪੈਥਿਕ ਸਟੱਡੀ ਸਰਕਲ ਜਲੰਧਰ ਦੇ ਕਨਵੀਨਰ ਡਾਕਟਰ ਚਰਨਜੀਤ ਲਾਲ ਨੇ ਮਹਿਮਾਨਾਂ ਦਾ ਸਵਾਗਤ ਕੀਤਾ ਤੇ ਪੰਜਾਬ ਭਰ ਤੋਂ ਆਏ ਹੋਮਿਓਪੈਥੀ ਦੇ ਡਾਕਟਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਹੋਮਿਓਪੈਥੀ ਦਵਾਈ ਦੀ ਚੋਣ ਸਹੀ ਹੋਵੇ ਤਾਂ ਪੁਰਾਣੀਆਂ ਤੇ ਪੇਚੀਦਾ ਬਿਮਾਰੀਆਂ ਨੂੰ ਵੀ ਜਲਦੀ ਅਤੇ ਪੱਕੇ ਤੌਰ ਤੇ ਠੀਕ ਕੀਤਾ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਹੋਮਿਓਪੈਥਿਕ ਦਵਾਈਆਂ ਸਰੀਰ ਵਿੱਚ ਪ੍ਰਤੀਰੋਧਕ ਸ਼ਕਤੀ ਵੀ ਪੈਦਾ ਕਰਦੀਆਂ ਨੇ, ਜਿਸ ਨਾਲ ਅਨੇਕਾਂ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ। ਇਸ ਮੌਕੇ ਤੇ ਡਾਕਟਰ ਉਮੇਸ਼ ਵਧਵਾ ਨੂੰ ਹਨੀਮਨੀਅਨ ਅਵਾਰਡ ਤੇ ਡਾਕਟਰ ਨਿਰਮਲ ਤੇਜ ਸਿੰਘ ਸੋਢੀ ਨੂੰ ਵੈਟਰਨ ਹੋਮਿਓਪੈਥ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
ਫੰਕਸ਼ਨ ਦੇ ਵਿੱਚ ਇਹ ਵੀ ਸੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹੋਮਪੈਥੀ ਦੇ ਪ੍ਰਤੀ ਜਿਹੜੇ ਭੁਲੇਖੇ ਪਾਏ ਜਾਂਦੇ ਹਨ ਕਿ ਹੋਮਪੈਥੀ ਬੜਾ ਸਲੋ ਅਸਰ ਕਰਦੀ ਹੈ ਜਾਂ ਹੋਮਪੈਥੀ ਮਿੱਠੀ ਗੋਲੀਆਂ ਹੈ ਜਾਂ ਛੋਟੀ ਗੋਲੀਆਂ ਨੇ ਕੀ ਕਰਨਾ ਹੈ, ਉਹ ਸਾਰੇ ਭੁਲੇਖੇ ਇਸ ਅਸੀਂ ਹਰ ਸਾਲ ਇਸ ਦੂਰ ਕਰਦੇ ਰਹਿੰਦੇ ਹਾਂ, ਕਿਉਂਕਿ ਜੇ ਹੋਮਪੈਥੀ ਦਵਾਈ ਦੀ ਸਿਲੈਕਸ਼ਨ ਸਹੀ ਹੋਵੇ ਤਾਂ ਵੱਡੀ ਤੋਂ ਵੱਡੀ ਬਿਮਾਰੀ ਨੂੰ ਵੀ ਛੋਟੀ ਜਿਹੀ ਦਵਾਈ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ।